ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਅਮਰਦਾਸ ਜੀ ਨੇ ਸ੍ਰੀ ਗੁਰੂ ਰਾਮਦਾਸ ਜੀ ਦੇ ਨਾਲ ਆਪ ਜਾ ਕੇ ਨਗਰੀ ਵਸਾਉਣ ਵਾਸਤੇ ਅਤੇ ਤੀਰਥ ਰਚਨ ਲਈ ਜਗ੍ਹਾ ਵਿਖਾਈ। ਇਹ ਜ਼ਿਕਰ 1627 ਦਾ ਹੈ। ਇਸ ਅੰਮ੍ਰਿਤ ਸਰੋਵਰ ਦੇ ਪ੍ਰਗਟ ਕਰਨ ਦਾ ਹੁਕਮ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਕੀਤਾ ਗਿਆ ਸੀ। ਉਹਨਾਂ ਅੱਗੋਂ ਇਹ ਸੇਵਾ ਗੁਰੂ ਅਮਰਦਾਸ ਜੀ ਦੇ ਸਪੁਰਦ ਕੀਤੀ ਸੀ। ਇਸ ਵਾਸਤੇ ਸ੍ਰੀ ਗੁਰੂ ਰਾਮਦਾਸ ਜੀ ਨੂੰ ਇਸ ਕੰਮ ਦੀ ਸੌਂਪਣਾ ਕਰਕੇ ਆਪ ਗੋਇੰਦਵਾਲ ਆ ਗਏ ਸਨ। ਸ੍ਰੀ ਗੁਰੂ ਰਾਮਦਾਸ ਜੀ ਨੇ ਨੇੜੇ ਦੇ ਪਿੰਡ ਤੁੰਗ, ਸੁਲਤਾਨਵਿੰਡ, ਗੁਮਟਾਲਾ ਆਦਿ ਦੇ ਜ਼ਿਮੀਂਦਾਰਾਂ ਨੂੰ ਬੁਲਾ ਕੇ 500 ਵਿੱਘੇ ਜ਼ਮੀਨ ਮੁੱਲ ਖਰੀਦ ਲਈ। 700 ਅਕਬਰੀ ਰੁਪਇਆ ਜ਼ਮੀਨ ਵਾਲਿਆਂ ਨੂੰ ਦੇ ਕੇ ਪਟਾ ਲਿਖਵਾ ਲਿਆ। ਫਿਰ ਸੰਤੋਖਸਰ ਵਾਲੀ ਥਾਂ 'ਤੇ ਬਾਬਾ ਬੁੱਢਾ ਜੀ ਤੋਂ ਤਾਲ ਦਾ ਟੱਪ ਲਗਵਾਇਆ। ਜਿਸ ਟਾਹਲੀ ਹੇਠ ਸਤਿਗੁਰੂ ਜੀ ਬੈਠੇ, ਉਸ ਥਾਂ 'ਤੇ ਹੁਣ ਟਾਹਲੀ ਸਾਹਿਬ ਗੁਰਦੁਆਰਾ ਹੈ। ਦੁੱਖ ਭੰਜਨੀ ਬੇਰੀ ਵਾਲੀ ਥਾਂ 'ਤੇ ਵੀ ਸ੍ਰੀ ਗੁਰੂ ਰਾਮਦਾਸ ਜੀ ਨੇ ਬਾਬਾ ਬੁੱਢਾ ਜੀ ਤੋਂ ਸਰੋਵਰ ਦਾ ਟੱਕ ਲਗਵਾਇਆ। ਇਸ ਤਰ੍ਹਾਂ ਤਾਲ ਪੁਟਾਣੇ ਸ਼ੁਰੂ ਕੀਤੇ, ਪਰ ਸਿਰੇ ਨਾ ਚੜ੍ਹ ਸਕੇ। ਹੁਕਮ ਆ ਜਾਣ 'ਤੇ ਆਪ ਗੋਇੰਦਵਾਲ ਚਲੇ ਗਏ। ਸੰਮਤ 1631 ਤੱਕ ਉੱਥੇ ਹੀ ਗੁਰੂ ਮਹਾਰਾਜ ਸ੍ਰੀ ਗੁਰੂ ਅਮਰਦੇਵ ਜੀ ਦੀ ਸੇਵਾ ਵਿੱਚ ਰਹੇ। ਗੁਰਗੱਦੀ 'ਤੇ ਸਥਾਪਿਤ ਹੋਣ ਪਿੱਛੋਂ ਆਪ ਨੇ ਆ ਕੇ ਇੱਕ ਨਗਰ ਵਸਾਉਣ ਦਾ ਉੱਦਮ ਕੀਤਾ, ਜਿਸ ਦਾ ਨਾਮ ਗੁਰੂ ਕਾ ਚੱਕ ਰੱਖਿਆ। 52 ਜਾਤੀਆਂ ਦੇ ਲੋਕ ਲਿਆ ਕੇ ਇੱਥੇ ਵਸਾਏ। ਕਿਰਤ ਕਰਨ ਵਾਲੇ, ਦਸਤਕਾਰੀ, ਹੁਨਰ, ਵਪਾਰ ਤੇ ਕਿਰਤੀ ਕਾਮੇ, ਤਰਖਾਣ, ਲੋਹਾਰ, ਸੁਨਿਆਰੇ, ਠਠਿਆਰ, ਝੀਵਰ, ਜੁਲਾਹੇ, ਮੋਚੀ, ਮੁਸਲਮਾਨ, ਸਿੱਖ, ਹਿੰਦੂ, ਹਰ ਕੌਮ ਤੇ ਜਾਤੀ ਦੇ ਲੋਕ ਆਬਾਦ ਕੀਤੇ। ਇੱਕ ਸੁੰਦਰ ਬਾਜ਼ਾਰ ਬਣਾਇਆ, ਜਿਸ ਦਾ ਨਾਮ ਗੁਰੂ ਬਾਜ਼ਾਰ ਰੱਖਿਆ। ਚੰਗੇ ਚੰਗੇ ਵਪਾਰੀ, ਸੁਦਾਗਰ ਤੇ ਕਿਰਤੀ ਲੋਕ ਆ ਕੇ ਕੰਮ ਕਰਨ ਲੱਗੇ। ਇੱਥੇ ਵਿਹਲੜ, ਮੁਫਤਖੋਰੇ, ਕੰਗਾਲ ਜਾਂ ਲੁੱਟ ਮਾਰ ਕਰਕੇ ਧੱਕੇਸ਼ਾਹੀ ਕਰਨ ਵਾਲਾ ਕੋਈ ਮਨੁੱਖ ਨਹੀਂ ਸੀ। ਇਹ ਧਰਮ ਦੀ ਨਗਰੀ ਵਸਾਈ ਗਈ। ਹਰ ਕੋਈ ਇੱਕ ਦੂਜੇ ਨਾਲ ਪ੍ਰੇਮ ਕਰਦਾ ਸੀ। ਆਪਣੇ ਰਹਿਣ ਲਈ ਆਪ ਜੀ ਨੇ ਸੋਹਣਾ ਮਕਾਨ ਬਣਵਾਇਆ, ਜਿਸ ਦਾ ਨਾਮ ਗੁਰੂ ਕੇ ਮਹਿਲ ਰੱਖਿਆ, ਜੋ ਇਸੇ ਨਾਮ ਨਾਲ ਹੁਣ ਤੱਕ ਪ੍ਰਸਿੱਧ ਹੈ। ਇੱਥੇ ਇੱਕ ਐਸੀ ਨਗਰੀ ਵਸਾਈ ਗਈ ਸੀ ਜਿੱਥੇ ਵਿਤਕਰਾ ਨਹੀਂ ਸੀ। ਸਾਂਝੀਵਾਲਤਾ ਦਾ ਪੂਰਾ ਪੂਰਾ ਸਭ ਨੂੰ ਹੱਕ ਸੀ। ਅੱਜ ਇਸ ਰੋਸ਼ਨੀ ਦੇ ਜ਼ਮਾਨੇ ਵਿੱਚ ਅਸੀਂ ਵੇਖਦੇ ਹਾਂ, ਕਈ ਬਸਤੀਆਂ ਆਬਾਦ ਹੁੰਦੀਆਂ ਹਨ, ਪਰ ਉਹਨਾਂ ਵਿੱਚ ਸਾਂਝੀਵਾਲਤਾ ਨਹੀਂ। ਨਾਮਧਾਰੀ ਬਸਤੀ ਵਿੱਚ ਨਾਮਧਾਰੀਏ ਹੀ ਵਸ ਸਕਦੇ ਹਨ। ਰਾਧਾ ਸੁਆਮੀ ਵਿੱਚ ਰਾਧਾ ਸੁਆਮੀ, ਪਾਰਸੀ ਬਸਤੀ ਵਿੱਚ ਪਾਰਸੀ। ਗੁਰੂ ਰਾਮਦਾਸ ਜੀ ਮਹਾਰਾਜ ਦੇ ਖਿਆਲ ਅਗਾਂਹ ਵਧੂ ਸਨ। ਗੁਰੂ ਕੇ ਚੱਕ ਦਾ ਨਾਮ ਰਾਮਦਾਸਪੁਰ ਪ੍ਰਸਿੱਧ ਹੋ ਗਿਆ। ਅੱਜ ਤੱਕ ਵੀ ਲੋਕ ਕਹਿੰਦੇ ਹਨ, ਸੁਖ ਵਸਦੀ ਰਾਮਦਾਸ ਗੁਰੂ ਤੇਰੀ ਨਗਰੀ। ਇਸ ਰਾਮਦਾਸਪੁਰੇ ਵਿੱਚ ਹੁਣ ਕਰਤਾਰਪੁਰ, ਖਡੂਰ ਸਾਹਿਬ ਤੇ ਗੋਇੰਦਵਾਲ ਵਾਂਗੂ ਰੌਣਕਾਂ ਹਨ। ਗੁਰੂ ਕਾ ਲੰਗਰ ਸਭ ਲਈ ਅਤੁੱਟ ਚੱਲਦਾ ਹੈ। ਗੁਰੂ ਮਹਾਰਾਜ ਨੇ ਗੁਰਮਤਿ ਦਾ ਪ੍ਰਚਾਰ ਕਰਨ ਅਤੇ ਸੰਗਤਾਂ ਤੋਂ ਇਕੱਠਾ ਕੀਤਾ ਦਸਵੰਧ ਲਿਆਉਣ ਲਈ ਮਸੰਦ ਨਿਯਤ ਕਰ ਦਿੱਤੇ। ਅੱਜ ਲਈ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।